ਜਿਹੜਾ ਹੈਗਾ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਆ ਕਿ ਜਿਹੜੀਆਂ ਇੱਥੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ, ਜੋ ਪੁਲਿਸ ਅਤੇ ਪ੍ਰਸ਼ਾਸਨ ਦੋਨਾਂ ਦੀ ਨਲਾਇਕੀ ਦੇ ਕਾਰਨ ਜਿਹੜਾ ਇੱਕ ਚੰਗਾ ਸਮਾਜ ਸਾਨੂੰ ਚਾਹੀਦਾ ਸਾਡੇ ਬੱਚਿਆਂ ਲਈ, ਸਾਡੇ ਬੱਚਿਆਂ ਦੇ ਚੰਗੇ ਭਵਿੱਖ ਲਈ, ਉਹ ਸਾਨੂੰ ਪੰਜਾਬ ਦੇ ਵਿੱਚ ਉਹ ਜਿਹਾ ਮਾਹੌਲ ਨਹੀਂ ਰਿਹਾ। ਸੋ ਇਸ ਲਈ ਪੰਜਾਬ ਸਰਕਾਰ ਦੇ ਖਿਲਾਫ ਜੋ ਅਸੀਂ ਇਹ ਜੰਗ ਛੇੜੀ ਆ ਤੇ ਬਹੁਤ ਚੰਗਾ ਕਦਮ ਆ ਕਾਂਗਰਸ ਪਾਰਟੀ ਲਈ ਤੇ ਉਹਦੇ ਵਰਕਰਾਂ ਲਈ। ਇੱਥੋਂ ਅਸੀਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਇਸ ਮੰਚ ਤੋਂ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੇ ਕਾਨੂੰਨ ਵਿਵਸਥਾ ਆ ਬਦ ਤੋਂ ਬੱਤਰ ਹੋ ਚੁੱਕੀ ਆ, ਕੋਈ ਸੇਫ ਨਹੀਂ ਹੈਗਾ। ਕੋਈ ਦਿਹਾੜੀਦਾਰ ਵੀ ਇੱਥੋਂ ਨਿਕਲਦਾ ਆ, ਉਹ ਵਿਚਾਰਾ 500-600 ਰੁਪਇਆ ਕਮਾ ਕੇ ਜਦੋਂ ਆਪਣੇ ਘਰ ਨੂੰ ਵਾਪਸ ਜਾਂਦਾ ਤਾਂ ਰਾਹ 'ਚ ਨਾਲੇ ਤਾਂ ਉਹਦੇ ਜੁੱਤੀਆਂ ਮਾਰ ਦਿੱਤੀਆਂ ਜਾਂਦੀਆਂ, ਨਾਲੇ ਉਹਦੇ ਪੈਸੇ ਜੋ ਕੋਈ ਛੋਟਾ ਮੋਟਾ ਮੋਬਾਈਲ ਘਰੇ ਦੱਸਣ ਜੋਗਾ ਹੁੰਦਾ ਉਹ ਵੀ ਖੋਹ ਲਿਆ ਜਾਂਦਾ। ਸੋ ਇਹੋ ਜਿਹੇ ਹਾਲਾਤ ਪੰਜਾਬ ਵਿੱਚ ਪੈਦਾ ਕਰ ਦਿੱਤੇ ਗਏ ਆ। ਇੱਥੇ ਥ੍ਰੈਟ ਆਉਂਦੀ ਆ, ਜਿਹੜਾ ਕੋਈ ਚੰਗਾ ਵਪਾਰੀ ਆ ਉਹਨੂੰ ਗੈਂਗਸਟਰਾਂ ਵੱਲੋਂ ਥ੍ਰੈਟ ਆਉਂਦੀ ਆ, ਕੋਈ ਅਮਨ ਕਾਨੂੰਨ ਨਾਂ ਦੀ ਚੀਜ਼ ਹੀ ਹੈ ਨਹੀਂ, ਉਹ ਤਾਂ ਆਪਦਾ ਵਪਾਰ ਛੱਡ ਛੱਡ ਪੰਜਾਬ ਤੋਂ ਬਾਹਰ ਜਾਈ ਜਾਂਦੇ ਆ। ਸੋ ਇਹਨਾਂ ਹਾਲਾਤਾਂ ਦੇ ਵਿੱਚ ਜੋ ਪੰਜਾਬ ਦੇ ਵਿੱਚ ਕੰਗਾਲੀ ਆ ਰਹੀ ਆ, ਇਹਦੇ ਲਈ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਆ। ਜੇਕਰ ਵਪਾਰੀ ਵਰਗ ਇੱਥੋਂ ਆਪਣਾ ਵਪਾਰ ਛੱਡ ਛੱਡ ਭੱਜ ਗਿਆ, ਕਿਉਂਕਿ ਇਹ ਥ੍ਰੈਟਾਂ ਜੋ ਉਹਨਾਂ ਨੂੰ ਆ ਰਹੀ ਆ, ਮੁਫਤ ਦਾ ਪੈਸਾ ਜੋ ਗੈਂਗਸਟਰ ਉਹਨਾਂ ਤੋਂ ਖਿੱਚੀ ਜਾ ਰਹੇ ਆ, ਉਹ ਵਿਚਾਰੇ ਬਿਜ਼ਨਸ ਇੱਥੇ ਕਰਨਗੇ ਕਿਉਂ? ਸੋ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਪਊਗਾ ਸਰਕਾਰ ਨੂੰ। ਬੜੇ ਹੌਸਲੇ ਨਾਲ, ਬੜੇ ਲੋਕਾਂ ਨੇ ਪਿਆਰ ਸਤਿਕਾਰ ਨਾਲ ਇੱਕ ਤਰਫਾ ਸਰਕਾਰ ਲਿਆਂਦੀ ਸੀ ਝਾੜੂ ਵਾਲਿਆਂ ਦੀ। ਬੜੀ ਆਸ ਸੀਗੀ ਲੋਕਾਂ ਨੂੰ ਕਿ ਇੱਕ ਚੰਗਾ, ਅਸੀਂ ਵੀ ਕਿਹਾ ਚਲੋ ਐਕਸੈਪਟ ਕੀਤਾ। 2 ਸਾਲ 3 ਸਾਲ ਲੰਘ ਚੱਲੇ ਆ, ਬਿਲਕੁਲ ਉਹਨਾਂ ਦੇ ਖਿਲਾਫ ਕੋਈ ਪ੍ਰਦਰਸ਼ਨ ਨਹੀਂ ਕੀਤਾ, ਕੋਈ ਉਹਨਾਂ ਦੇ ਖਿਲਾਫ ਬਿਆਨਬਾਜ਼ੀ ਨਹੀਂ ਕੀਤੀ ਕਿ ਲੋਕਾਂ ਦਾ ਫਤਵਾ ਆਇਆ, ਕਿਉਂਕਿ ਉਹ ਇਲੈਕਸ਼ਨ ਨਹੀਂ ਸੀ, ਉਹ ਇੱਕ ਤਰਫਾ ਸਮਝੌਤਾ ਹੀ ਸੀਗਾ ਵੀ ਲੋਕਾਂ ਨੇ ਇਹਨਾਂ ਨੂੰ ਸਿਲੈਕਟ ਕਰਤਾ, ਚੁਣ ਦਿੱਤਾ। ਸੋ ਇਸ ਲਈ 3 ਸਾਲਾਂ ਦੇ ਵਿੱਚ ਜੋ ਨਲਾਇਕਪੁਣਾ ਉਹਨਾਂ ਨੇ ਦਿਖਾਇਆ, ਅੱਜ ਸਾਨੂੰ ਜ਼ਰੂਰਤ, ਅੱਜ ਸਾਨੂੰ ਲੋੜ ਆ ਉਹਨਾਂ ਨੂੰ ਦੱਸਣ ਦੀ, ਜਗਾਉਣ ਦੀ ਕਿ ਤੁਸੀਂ ਇੱਕ ਨਲਾਇਕ ਸਾਬਤ ਹੋ ਚੁੱਕੇ ਹੋ। ਜਿੰਨਾ ਪੰਜਾਬ ਦੇ ਲੋਕਾਂ ਨੇ ਮਾਣ ਕਰਕੇ ਤੁਹਾਨੂੰ ਬਹੁਮਤ ਦੇ ਵਿੱਚ ਲਿਆਂਦਾ, ਤਾਂ ਸਭ ਤੋਂ ਵੱਡੀ ਨਲਾਇਕੀ ਜਿਹੜੀ ਆ ਤੁਸੀਂ ਦਿਖਾ ਰਹੇ ਹੋ। ਇਹੋ ਜਿਹੇ ਹਾਲਾਤ ਕਦੇ ਪੰਜਾਬ ਦੇ ਵਿੱਚ ਹੋਏ ਨਹੀਂ ਸੀ ਕਿ ਘਰੋਂ ਨਿਕਲਣਾ ਮੁਸ਼ਕਲ ਹੋਇਆ ਪਿਆ, ਧੀਆਂ ਭੈਣਾਂ ਕੱਲੀਆਂ ਨਹੀਂ ਬਾਹਰ ਜਾ ਸਕਦੀਆਂ, ਕੋਈ ਦਿਹਾੜੀ ਕੰਮ ਆ ਵਿਚਾਰਾ ਜਾਂਦਾ ਉਹ ਵੀ ਲੁੱਟਿਆ ਜਾ ਰਿਹਾ। ਇੱਕ ਵਪਾਰੀ ਵਰਗ ਅਮੀਰ ਤਾਂ ਫੇਰ ਕਹਿੰਦੇ ਆ ਵੀ ਚਲੋ ਇਹਨੂੰ ਲੁੱਟ ਲਓ, ਪਰ ਇੱਥੇ ਤਾਂ ਗਰੀਬ ਬੰਦਾ ਜਿਹੜਾ ਦਿਹਾੜੀਦਾਰ ਵੀ ਸੇਫ ਨਹੀਂ ਹੈਗਾ। ਸੋ ਇਸ ਲਈ ਇਹ ਜਿਹੜਾ ਹੈਗਾ ਪੁਲਿਸ ਨੂੰ, ਪ੍ਰਸ਼ਾਸਨ ਨੂੰ ਸਰਕਾਰ ਵੱਲੋਂ ਤਾੜ ਕੇ ਰੱਖਣ ਦੀ ਜ਼ਰੂਰਤ ਹੈ। ਪਰ ਮੈਂ ਜ਼ਰੂਰ ਕਹਿਣਾ ਚਾਹੂੰਗਾ ਇੱਥੇ ਕਿ ਇਹਨਾਂ ਨੂੰ ਖੁਦ ਨੂੰ ਇੰਨਾ ਨਹੀਂ ਪਤਾ ਕਿ ਕਾਨੂੰਨ ਵਿਵਸਥਾ ਚਲਾਉਣੀ ਕਿਵੇਂ ਆ।
ਸੋ ਇਹ ਜਿਹੜੀ ਤਾਰਪੀਡੋ ਲੁੱਟਣ ਤੇ ਇਹਨਾਂ ਦਾ ਲੱਕ ਬੰਨਿਆ, ਕਿਉਂਕਿ ਇਹ ਐਮਐਲਏ ਸਾਹਿਬ, ਮੰਤਰੀ ਸਾਹਿਬ ਇਹ ਜਾਣ ਚੁੱਕਿਆ ਕਿ ਦੁਬਾਰਾ ਇਹਨਾਂ ਨੂੰ ਲੋਕਾਂ ਨੇ ਮੂੰਹ ਨਹੀਂ ਲਾਉਣਾ। ਮੈਂ ਜ਼ਰੂਰ ਗੱਲ ਕਹੂੰਗਾ ਕਿ ਜਿਹੜੇ ਛੋਟੇ ਛੋਟੇ ਵੀ ਕੰਮ, ਜਿਹੜੇ ਠੱਗੀਆਂ ਧੋਖਿਆਂ ਵਾਲੇ ਆ, ਇਹਨਾਂ ਦੇ ਰੇਤੇ ਦੀ ਜੋ ਮਾਈਨਿੰਗ ਆ, ਜੋ ਹੋਰ ਕਈ ਜ਼ਮੀਨਾਂ ਜਾਇਦਾਦਾਂ ਤੇ ਇਹਨਾਂ ਦੇ ਰੌਲੇ ਰੱਪੇ ਤੁਸੀਂ ਸੁਣਦੇ ਆ ਰਹੇ ਹੋ, ਇਹ ਲੋਕ ਹੁਣ ਉਹ ਚੀਜ਼ਾਂ ਤੇ ਹੋ ਚੁੱਕੇ ਆ, ਕਿਉਂਕਿ ਇਹਨਾਂ ਦੇ ਹੱਥ ਪੱਲੇ ਪੈਂਦਾ ਕੁਛ ਦਿਸਦਾ ਨਹੀਂ। ਪਰ ਫਿਰ ਵੀ ਮੈਂ ਮੰਚ ਤੋਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਇਹਨਾਂ ਨੂੰ ਕਿ ਭਰਾਵੋ, ਠੀਕ ਆ, ਲੋਕਾਂ ਨੇ ਮੂੰਹ ਨਹੀਂ ਲਾਉਣਾ, ਪਰ ਇੱਕ ਵਾਰੀ ਤੁਹਾਨੂੰ ਬਹੁਮਤ ਚ ਲਿਆਂਦਾ ਤਾਂ ਹੈ, ਉਹਦੀ ਜਾਂਦੇ ਜਾਂਦੇ ਸਾਥ ਛੱਡ ਦਿਓ ਕਿ ਘੱਟੋ ਘੱਟ ਪੁਲਿਸ ਤੇ ਇੰਨੀ ਕੁ ਸਖਤਾਈ ਕਰ ਦਿਓ ਕਿ ਇੱਥੇ ਲੋਕ ਸੇਫ ਰਹਿ ਸਕਣ।
ਉਹ ਮਾਈਕ ਲੱਗਾ ਪਿਆ ਆਹ ਵਾਲੇ ਹਰੀ ਪੱਗ ਵਾਲੇ, ਉਹ ਫੜ ਕੇ ਲਾਇਓ, ਉਹਦਾ ਮੈਂ ਲਾਤਾ ਉਹਨਾਂ ਨੂੰ।
ਇੱਥੋਂ ਜਿਹੜੇ ਭੱਜ ਰਹੇ ਵਪਾਰੀ ਆਪਦਾ ਬਿਜ਼ਨਸ ਚੱਕ ਕੇ ਉਹ ਇੱਥੇ ਬਣੇ ਰਹਿਣ, ਤਾਂ ਕਿ ਪੰਜਾਬ ਦੇ ਵਿੱਚ ਕੰਗਾਲੀ ਵਾਲੇ ਹਾਲਾਤ ਨਾ ਆ ਜਾਣ। ਗੱਲ ਕਰਾਂ ਜੇ ਚਿੱਟੇ ਦੀ, ਬੜਾ ਰੌਲਾ ਪਾ ਪਾ ਕੇ ਬੜੀਆਂ ਕਿੱਕਲੀਆਂ ਗਾਉਂਦੇ ਸੀ ਸਰਦਾਰ ਭਗਵੰਤ ਸਿੰਘ ਮਾਨ ਵੀ ਚਿੱਟੇ ਦਾ ਇਹ ਕਰਾਂਗੇ, ਉਹ ਕਰਾਂਗੇ।
ਉਹਦੇ ਲਾ ਦਿਓ, ਉਹਦੇ ਲਾ ਦਿਓ।
ਕਿੱਥੇ ਗਈਆਂ ਉਹ ਗੱਲਾਂ? ਚਿੱਟੇ ਵਰਗੀਆਂ ਜਿਹੜੀਆਂ ਲਾਹਨਤਾਂ ਨੇ ਉਹ ਤੋਂ ਜ਼ਿਆਦਾ ਵੱਧ ਗਈਆਂ। ਹੁਣ ਤਾਂ ਜਿਵੇਂ ਉਹ ਕੈਪਟਨ ਸਾਹਿਬ ਦਾ ਨਾਰਾ ਸੀਗਾ ਘਰ ਘਰ ਨੌਕਰੀ, ਹੁਣ ਹੈਗਾ ਘਰ ਘਰ ਚਿੱਟਾ। ਸੋ ਮੈਂ ਜਿਹੜੇ ਵਾਰਡ ਦਾ ਕੌਂਸਲਰ ਆ ਤੇ ਜਿਹੜਾ ਰਿਹਾਇਸ਼ੀ ਜਿਹੜੇ ਵਾਰਡ ਦਾ ਕੌਂਸਲਰ ਆ, ਸਾਡੇ ਉੱਥੇ ਚਿੱਟੇ ਦੇ ਬਹੁਤ ਮਾੜੇ ਹਾਲਾਤ ਨੇ। ਹੈ ਸਾਰਿਆਂ ਦੇ ਹੀ ਆ, ਪਿੰਡਾਂ 'ਚ ਵੀ ਘਰ ਘਰ ਗਲੀ ਗਲੀ ਇਹ ਚੀਜ਼ਾਂ ਵਿਕ ਰਹੀਆਂ ਨੇ, ਜਿਹੜੀਆਂ ਕਿਸੇ ਟਾਈਮ ਫੇਰ ਵੀ ਪਰਦੇ ਦੀਆਂ ਮੁਹਤਾਜ ਸੀ ਪਿਛਲੀਆਂ ਸਰਕਾਰਾਂ ਵੇਲੇ। ਜੇ ਕੋਈ ਕਰਦਾ ਸੀ ਤਾਂ ਉਹਨਾਂ ਦੇ ਸਖਤਾਈ ਸੀ, ਡਰਦਾ ਵੀ, ਪਰ ਹੁਣ ਤਾਂ ਇੱਥੇ ਬੁੜੀਆਂ ਵੀ ਵੇਚਣ ਲੱਗ ਗਈਆਂ ਨੇ। ਕੀ ਇਹ ਮੈਂ ਗੱਲਾਂ ਝੂਠ ਨਹੀਂ ਬੋਲਦਾ? ਮੇਰੇ ਨਾਲ ਜਿਹਨੂੰ ਲੱਗਦਾ ਹੈ ਕਿ ਨਹੀਂ ਵੀ ਮੇਸ਼ੀ ਸੋਤਾ ਗਲਤ ਬੋਲਦਾ, ਬਿਲਕੁਲ ਆਓ ਮੇਰੇ ਨਾਲ ਚਲੋ, ਮੈਂ ਦਿਖਾ ਦਿਆਂ ਵੀ ਕੀ ਹਾਲਾਤ ਨੇ। ਸੋ ਸਰਕਾਰ ਨਲਾਇਕ ਹੈ, ਇਹਨਾਂ ਦਾ ਪ੍ਰਸ਼ਾਸਨ ਤੇ ਪੁਲਿਸ ਦੇ ਉੱਪਰ ਕੋਈ ਕਾਬੂ ਨਹੀਂ ਹੈਗਾ, ਕਿਉਂਕਿ ਬੇਅਕਲੀਆਂ ਬਿਨਾਂ, ਜਿਹੜੇ ਅਕਲ ਬਿਨਾਂ ਸਰਕਾਰਾਂ ਨਹੀਂ ਚੱਲਦਾ, ਇਹ ਬੇਅਕਲ ਟੋਲਾ ਜਿਹੜਾ ਉੱਪਰ ਬੈਠ ਗਿਆ। ਇਹਨਾਂ ਨੂੰ ਬੇਨਤੀ ਕਰਦੇ ਆ ਕਿ ਆਪਣੀ ਅਕਲ ਦਾ ਜੇ ਨਹੀਂ ਆਪ ਨੂੰ ਸਮਝ ਆਉਂਦੀ ਤਾਂ ਪੁਰਾਣਿਆਂ ਦੀ ਮਿੰਨਤ ਤਰਲਾ ਕਰਕੇ ਉਹਨਾਂ ਤੋਂ ਅਕਲ ਲੈ ਲਓ ਵੀ ਕਿਵੇਂ ਪ੍ਰਸ਼ਾਸਨ ਨੂੰ ਚਲਾਉਣਾ, ਕਿਵੇਂ ਪੁਲਿਸ ਨੂੰ ਚਲਾਉਣਾ। ਸੋ ਇਹਨਾਂ ਗੱਲਾਂ ਕਰਦਾ ਤੁਹਾਡੇ ਨਾਲ ਇਸ ਚੀਜ਼ ਦੇ ਸਾਂਝ ਪਾਉਂਦਾ ਕਿ ਇਸ ਕੰਮ ਨੂੰ ਜਿਹੜੇ ਵੀਰ ਆਪਾਂ ਇਕੱਠੇ ਹੋਏ ਆ, ਬਿਲਕੁਲ ਅੱਗੇ ਲੱਗ ਕੇ ਖੜਾਂਗੇ। ਜਿਹੜੀ ਆ ਗੈਂਗਸਟਰ ਪ੍ਰਥਾ ਪੰਜਾਬ ਦੇ ਵਿੱਚ ਵੱਧ ਗਈ ਆ, ਜੰਗਲ ਰਾਜ ਹੋ ਚੁੱਕਿਆ, ਲੁੱਟਾਂ ਖੋਹਾਂ, ਡਕੈਤੀਆਂ, ਫਿਰੌਤੀਆਂ, ਸੋ ਇਹਦੇ ਤੋਂ ਸਮਾਜ ਨੂੰ ਬਚਾਉਣ ਦੀ ਲੋੜ ਆ। ਤੁਹਾਡਾ ਸਾਰਿਆਂ ਦਾ ਧੰਨਵਾਦ।
ਬਹੁਤ ਬਹੁਤ ਧੰਨਵਾਦ ਸੋਤਾ ਸਾਹਿਬ ਜੀ। ਪੰਜਾਬ ਦੇ ਹਾਲਾਤ ਇਹ ਆ ਤੇ ਜਦੋਂ ਭਗਵੰਤ ਮਾਨ ਨੇ ਕੁਰਸੀ ਲੈਣੀ ਸੀ, ਕਹਿੰਦਾ ਸੀ ਆ ਜਿਹੜੇ ਸੜਕਾਂ ਤੇ ਫਿਰਦੇ ਆ, ਸਾਡੇ ਰਾਜ ਦੇ ਵਿੱਚ ਕੋਈ ਸੜਕ ਤੇ ਨਹੀਂ ਫਿਰੂਗਾ। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ, ਤੁਹਾਡਾ ਬਿਜਲੀ ਬੋਰਡ ਪਿਛਲੇ ਹਫ਼ਤੇ ਸਾਰਾ ਸਟ੍ਰਾਈਕ ਤੇ ਸੀ। ਤੁਸੀਂ ਕਿਹਦੇ ਆਸਰੇ ਬਿਜਲੀ ਬੋਰਡ ਛੱਡਤਾ? ਪੰਜਾਬ ਦੇ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੋਇਆ, ਡਾਕਟਰ ਸਟ੍ਰਾਈਕ ਤੇ ਆ, ਸਾਡੇ ਆਂਗਣਵਾੜੀ ਵਾਲੇ ਆ, ਆ ਟੀਚਰ ਆ, ਕਿਹੜਾ ਮਹਿਕਮਾ ਵੀ ਜਿਹੜਾ ਇਹਨੇ ਮਸਲਾ ਹੱਲ ਕੀਤਾ? ਉਹ ਤੋਂ ਪਹਿਲਾਂ ਬੜੇ ਬੜੇ ਦਮਗੱਜੇ ਮਾਰਦਾ ਸੀ। ਆ ਪਿਛਲੇ ਹਫ਼ਤੇ ਦੀ ਇੱਕ ਬੜੀ ਵੱਡੀ ਦੁਰਘਟਨਾ।